ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਠੰਡ ਤਾਂ ਬਹੁਤ ਹੋ ਗਈ ਜੀ, ਹਵਾ ਵੀ ਚੱਲਣ ਲੱਗ ਗਈ, ਧੁੱਪ ਨਿਕਲੀ ਨਹੀਂ ਕਈ ਦਿਨਾਂ ਦੀ, ਉਸੇ ਤਰ੍ਹਾਂ ਹੀ ਹੈ ਜੀ ਅੱਜ ਵੀ ਮਾਹੌਲ ਬਿਨਾਂ ਧੁੱਪ ਤੋਂ। ਤੇ ਬੱਚਿਆਂ ਨੂੰ ਵੀ ਸਕੂਲਾਂ 'ਚ ਛੁੱਟੀਆਂ ਹੋ ਗਈਆਂ ਜੀ। ਬੱਚੇ ਅੰਦਰ ਬੈਠੇ ਨੇ। ਕਿਵੇਂ Pawitar?
B U D B U D bud M U B ਨਾ M U D mud G U M G U M gum M U M mum S U M S U M come S U M
ਸਮ।
ਸ਼ਮ C U P C U P cup P U P pup.
Pawitar ਵੀਰ, ਪੜ੍ਹਾਈ ਕਰਦਾ ਪੁੱਤ?
ਤੁਸੀਂ
ਹੂੰ?
ਤੁਸੀਂ ਕਰ।
ਠੰਡ ਦੇ ਕਾਰਨ ਅਸੀਂ ਬੱਚਿਆਂ ਨੂੰ ਵੀ ਅੰਦਰ ਹੀ ਰੱਖਿਆ ਹੋਇਆ ਜੀ ਬਹਾ ਕੇ। ਇਹ ਹੈਗਾ ਜੀ ਸਾਡਾ ਪਵਿੱਤਰ ਵੀਰ ਸਿੰਘ
ਲੈ ਖੜਾ।
ਤੇ ਪਵਿੱਤਰ ਵੀਰ ਦੀ ਦੀਦੀ ਸਿਮਰਜੀਤ ਕੌਰ,
G U M M U M M S
ਦੋਨੇ ਪੜ੍ਹਾਈ ਕਰ ਰਹੇ ਨੇ। ਹੈਂ ਪਵਿੱਤਰ,
U
ਕੀ ਕਰਦਾ ਪੁੱਤ? ਦੇਖਾ ਇਧਰ ਝਾਕ,
ਸਿੱਧਾ ਹੋ ਕੇ ਪੜ੍ਹ।
ਸਿੱਧਾ ਹੋ ਕੇ ਪੜ੍ਹ। ਹੈ
L
ਪੜਾ।
M
ਇੱਥੋਂ।
S ਇੱਥੋਂ B U D B U D bud M U D mud G O G U M G U M gum. ਅੰਦਰ ਵਾਲਾ ਫੁੱਲ ਵਾਲਾ।
ਹਾਂ, ਤੋੜੇਗਾ।
ਇਹ ਮੈਂ ਦੀਦੀ ਨੂੰ ਦਊਂਗਾ ਜਾ ਕੇ।
ਮੈਂ ਤੇ ਪਵਿੱਤਰ ਵੀਰ ਅੱਜ ਸਾਗ ਤੋੜਨ ਆਇਆ ਭਾਈ। ਹੈ ਪਵਿੱਤਰ? ਤੇ
ਆ ਫੁੱਲ ਇਹਨੂੰ
ਕਿਉਂ ਬਾਈ ਬੱਲੇ, ਕੀ ਹਾਲ ਆ? ਇਹਦੇ ਚ ਤੋੜ ਲਈਏ?
ਉੱਡਾ ਉੱਡਾ ਫੁੱਲ।
ਆਹ ਵਾਲੀ ਵਧੀਆ ਹੈ ਨਾ।
ਪਾਪਾ ਦਿਖਾਈ ਇੱਕ ਮਿੰਟ, ਕਾਹੇ ਜੀ
ਹੂੰ
ਕਾਹੇ ਜੀ ਦਿਖਾਇਓ ਪਹਿਲਾਂ।
ਆਹ ਸਰੋਂ
ਹਾਂ, ਅੱਛਾ, ਆਹ ਤੋੜ ਲਾ। ਮੈਂ
ਨਾ ਇਹ ਨਾ ਤੋੜ ਪੁੱਤ, ਇਹਦੇ ਇਹਦੇ ਨਾਲ ਦੀ ਤੋੜਾਂਗੇ। ਕੋਈ ਨਹੀਂ, ਮੈਂ ਤੋੜ ਲੂੰ, ਤੂੰ ਇੱਥੇ ਖੜ ਜਾ ਚੰਗਾ।
ਮੈਂ ਵੀ ਤੋੜੂ, ਮੈਂ ਵੀ ਤੋੜੂ।
ਠੀਕ ਆ, ਕੋਈ ਨਾ, ਤੂੰ ਇੱਥੇ ਹੀ ਖੜ ਜਾ ਤੂੰ।
ਮੈਂ ਤਾਂ ਤੂੰ
ਕੋਈ ਨਹੀਂ, ਫੇਰ ਤੂੰ ਫੇਰ ਤੋੜੀ, ਪਹਿਲਾਂ ਮੈਂ ਤੋੜ ਲਾਂ, ਮੈਂ ਤੈਨੂੰ ਇੱਥੇ ਹੀ ਫੜਾ ਦੂੰਗਾ ਚੰਗਾ। ਆਹ ਤੋੜ ਕੇ ਤੂੰ ਇੱਥੇ ਆ, ਦੋ ਮਿੰਟ ਰੁਕ ਜਾ, ਦੋ ਮਿੰਟ ਰੁਕ ਜਾ ਤੂੰ, ਮੈਂ ਤੈਨੂੰ ਆਹ ਫੜਾਊਂਗਾ ਤੋੜ ਕੇ ਸਰੋਂ ਚੰਗਾ।
ਨਾ ਆਹ
ਆਹ ਜਿਹੜੀ ਮੈਂ ਤੋੜਦਾ ਇਹ ਫੜਾਊਂਗਾ ਤੈਨੂੰ ਮੈਂ,
ਨਾ, ਆਹ ਵੀ ਤੋੜਨੀ। ਆਹ ਕੀ ਆ?
ਇੱਥੇ ਹੀ ਫੜਾਊਂਗਾ ਤੈਨੂੰ ਮੈਂ। ਤੂੰ ਆ ਇਹਨੂੰ ਉੱਥੇ ਰੱਖਿਆ ਲੈ, ਹੈਂ
ਮਿਲ ਗਿਆ ਆਹ। ਮਿਲ ਗਈ ਮੈਨੂੰ, ਆਹ ਮਿਲ ਗਈ ਮੈਨੂੰ।
ਆ ਤੂੰ ਉੱਥੇ ਰੱਖਿਆ ਆਪਣੇ ਕੱਪੜੇ 'ਚ, ਉੱਥੇ ਐਂ ਰੱਖਿਆ, ਸਾਰੀ ਲੈ ਜਾ, ਤੈਨੂੰ ਤੋੜ ਕੇ ਫੜਾ ਦੂੰਗਾ। ਧਰਿਆ?
ਹੂੰ, ਕਰਿਆ।
ਠੀਕ ਹੈ, ਤੈਨੂੰ ਆ ਮੈਂ ਤੋੜ ਕੇ ਹੋਰ ਫੜਾਊਂਗਾ ਤੇ ਫੇਰ ਤੂੰ ਧਰਿਆ ਹੀ ਚੰਗਾ।
ਮੈਂ ਇੱਥੇ ਖੜੀ
ਤੂੰ ਇੱਥੇ ਹੀ ਖੜ ਜਾ ਵੱਟ ਤੇ, ਨਾਲੇ ਤਾਂ ਤੇਰੇ ਬੂਟ ਭਿੱਜ ਜਾਣਗੇ ਪੁੱਤ ਵਿੱਚ ਇਹਦੇ। ਇੱਥੇ ਹੀ ਫੜਾ ਦੂੰ ਤੈਨੂੰ ਮੈਂ, ਠੀਕ ਹੈ, ਇੱਥੇ ਖੜ ਜਾ।
ਮੈਂ ਜਾ ਮੈਂ ਜਾ ਛੇਤੀ।
ਨਹੀਂ ਪੁੱਤ, ਤੂੰ ਗੱਲ ਸੁਣਦੇ ਹੁੰਦੇ ਨੇ,
ਆ ਛੋਟੀ ਜਰਾਬਾਂ ਦਾ ਕੀ ਹੋਊਗਾ?
ਕੁਛ ਨਹੀਂ ਹੁੰਦਾ। ਲੈ ਆ ਲੈ ਜਾ ਲੈ, ਠੀਕ ਆ। ਐਂ ਬੋਝ ਬੋਝ ਕੇ ਐਂ ਜਾ ਕੇ ਧਰਿਆ। ਅਸੀਂ ਨਾ ਬਾਈ ਲਵੇ ਸਾਗ ਤੋੜਨ ਆਏ ਸੀ ਤੇ
ਚਾਹ ਨੂੰ ਜੀ ਕਰਿਆ।
ਵੀ ਅਸੀਂ ਬਾਈ ਕਹਿੰਦਾ ਫਿਰ ਚਾਹ ਪੀ ਕੇ ਜਾਇਓ, ਖੇਤ ਵਾਲੀ ਚਾਹ ਮੈਂ ਪੀ ਕੇ ਚੱਲਦੇ ਹਾਂ ਚੱਲ ਬਾਈ ਕੋਲੇ।
ਲੌਂਗ ਇਲਾਇਚੀਆਂ ਪਾ ਦਈਏ।
ਲੌਂਗ ਇਲਾਇਚੀਆਂ ਪਾ ਦਿਓ।
ਠੰਡਾ ਮਖਾ।
ਹਾਂ ਹਾਂ, ਬਾਕੀ ਖੇਤ ਦੀ ਚਾਹ ਤਾਂ ਬਾਈ ਬਿਨਾਂ ਲੌਂਗ ਇਲਾਇਚੀਆਂ ਤੋਂ ਵੀ ਸਵਾਦ ਲੱਗਦੀ ਹੈ।
ਥੋੜਾ ਜਿਹਾ ਵਿੱਚ ਨੂਨ ਪਾ ਦਿੰਦੇ ਆ, ਕਰਾਰ ਹੋ ਜੂਗਾ।
ਨੂਣ। ਚਾਹ ਤਾਂ ਬਾਈ ਸ਼ੌਂਕ ਦੀ ਬਣਾਉਂਦਾ ਪੂਰੀ, ਹਨਾ?
ਸ਼ੌਂਕ ਦੀ। ਨੂਨ ਨਾਲ ਫਿਰ ਯਾਰ ਮਾੜਾ ਜਿਹਾ ਸਵਾਦ ਬਣ ਜਾਂਦਾ।
ਆਏ ਤਾਂ ਅਸੀਂ ਸਾਗ ਤੋੜਨ ਸੀ ਬਾਈ ਕੋਲੇ, ਜਗਸੀਰ ਲਵੇ, ਤੇ ਇਹ ਆਪਣਾ ਆਪਦਾ ਘਰ ਦਾ ਹੀ ਆ ਵੀਰ, ਘਰ ਵਾਲਾ ਕੰਮ ਹੀ ਆ ਇਹਨਾਂ ਨਾਲ। ਤੇ ਊਂ ਵੀ ਕਦੇ ਵਿਹਲੇ ਹੋਣੇ ਇੱਥੇ ਬਾਈ ਹੁੰਦੇ ਆ, ਬਾਈ ਹੋਰਾਂ ਕੋਲੇ ਗੇੜਾ ਮਾਰ ਲੈਂਦੇ ਆ ਖੇਤ। ਤਾਂ ਬਾਈ ਚਾਹ ਬਣਾਉਂਦਾ, ਕਹਿੰਦਾ ਚਾਹ ਪੀ ਕੇ ਜਾਇਓ। ਸਾਗ ਅਸੀਂ ਤੋੜ ਲਿਆ। Pawitar, ਕਾਹਲ ਤਾਂ ਨਹੀਂ ਤੈਨੂੰ ਪੁੱਤ ਘਰੇ ਜਾਣ ਦੀ?
ਨਾ। ਨਾ, ਪਿੱਛੇ ਕਰ ਲੋ ਇਹਨੂੰ।
ਚੱਲ ਫਿਰ ਚੱਲਦੇ ਆ, ਕੋਈ ਨਹੀਂ, ਦੋ ਮਿੰਟ ਚਾਹ ਪੀ ਕੇ ਬਾਈ ਕੋਲੇ।
ਆਹਾ, ਠੰਡ ਵੀ ਬਹੁਤ ਆ ਯਾਰ। ਓ
ਹੈਂ?
ਮਾੜਾ ਪੈ ਜਾਣ ਦੇ ਹੋਰ, ਬਹੁਤ ਠੰਡ ਆ ਯਾਰ।
ਇੱਧਰ ਬਾਈ ਹੋਰਾਂ ਨੇ ਸਬਜ਼ੀ ਵੀ ਲਾਈ ਹੋਈ ਹੈ। ਬੱਲੇ ਰਮਾਉਣਾ ਸਬਜ਼ੀ ਬਾਈ ਹੈਂ? ਅੱਛਾ।
ਆਪਾਂ ਫਿਰ ਇਹੀ ਕੰਮ ਕਰਦੇ ਹਾਂ ਜੀ।
ਹਾਂਜੀ, ਤੂੰ ਮੋਟਰ ਚਲਾ ਕੇ ਲਿਆਇਆ ਹੁਣ?
ਹਾਂ, ਜਵਾਕ ਵੀ ਤੁਹਾਡੇ ਨਾਲ ਹੀ ਆ।
ਹਾਂ, Pawitar ਵੀਰ।
ਉਹ ਬਾਈ ਜੀ ਬਣਾਓ ਚਾਹ ਪੀਂਦੇ ਸੀ ਬਾਈ ਦੀ।
ਹੂੰ।
ਚਾਹ ਵਧੀਆ ਬਣਾਉਂਦਾ ਬਾਈ ਸਾਡਾ।
ਮੈਂ ਕਿਹਾ ਚਾਹ ਵਾਲੇ ਛੰਡ ਕੱਢਣ ਦਾ ਬਾਈ ਜਮਾ, ਤਾਂ ਹੀ ਤਾਂ ਮੈਂ ਮੈਂ ਕਿਹਾ ਚੱਲ ਚਾਹ ਪੀ ਕੇ ਜਾਊਂ ਬਾਈ ਦੀ। ਇੱਧਰ ਸਬਜ਼ੀ ਲਾ ਰੱਖੀ ਹੈ।
ਹਾਂਜੀ।
ਆ ਗਿਆ ਪਾਣੀ ਮੋਟਰ ਦਾ।
ਇਹਦਾ ਐਂ ਤਾਂ ਸੰਗ ਜੀ ਲੱਗਦੀ ਆ ਭੈਣ, ਜਦੀ ਬੋਤਲ ਬੋਤਲ ਪੀਤੀ ਹੋਵੇ ਨਾ।
ਆ ਦੇ ਆਹ ਸਬਜ਼ੀ ਤਾਂ ਸਾਰੀ ਲਾ ਰੱਖੀ ਹੈ, ਆ ਵੀ ਹੋ ਰਹੀ ਹੈ ਸਬਜ਼ੀ ਤਿਆਰ ਦੇ। ਇੱਧਰ ਸਰੋਂ ਬੀਜੀ ਹੈ, ਆ ਬੈਂਗਣੀ ਸ- ਲੱਗੀ ਖੜੀ ਹੈ ਸਬਜ਼ੀ। ਆ ਗਿਆ ਪਾਣੀ ਵੀ।
ਇਹ ਗੰਢਿਆਂ ਦੀ ਪੌਦ ਵੀ ਹੋ ਗਈ, ਮੇਥੇ ਵੀ ਲਾ ਰੱਖਿਆ, ਗੋਭੀ, ਗੰਢੇ। ਠੰਡ ਤਾਂ ਬਾਈ ਕਹਿੰਦੇ ਪਰਸੋਂ ਕੁ ਨੂੰ ਧੁੱਪ ਨਿਕਲ ਆਊਗੀ।
ਅੱਛਾ, ਚੰਗੀ ਗੱਲ ਹੈ, ਚੰਗੀ ਗੱਲ ਹੈ ਯਾਰ।
ਹਾਂ, ਹੁਣ ਕੇਰਾਂ ਤਾਂ ਐ ਇੰਨੇ ਦਿਨ ਹੋ ਗਏ ਛਾਂ ਜੀ ਰਹਿੰਦੀ ਨੂੰ, ਆਪਾਂ ਨੂੰ ਮੁਸ਼ਕਲ ਜੇ ਹੋ ਰਿਹਾ ਸੀ ਨਾ।
ਬਹੁਤ ਯਾਰ ਡੰਗਰ ਪਸ਼ੂ ਦਾ ਬੁਰਾ ਹਾਲ ਹੈ ਤੇ ਹੋਰ ਵੀ ਭਾਈ ਚਿੜੀ ਜਨੌਰ ਨੂੰ ਸਭ ਕਾਸੇ ਨੂੰ ਔਖਾ ਹੈ।
ਹੈਂ। ਹਾਂ ਹਾਂ
ਬਹੁਤ ਗਰੀਬ ਗੁਰਬੇ ਨੂੰ ਬਹੁਤ ਹੀ ਜ਼ਿਆਦਾ ਔਖਾ ਹੋਇਆ ਪਿਆ।
ਹਾਂ
ਲੱਕੜ ਬਾਲਣ ਦਾ ਭਾਈ ਤੋੜਾ ਗਾ।
ਹਾਂ। ਇਹ ਜਿਹੀ ਠੰਡ 'ਚ ਨਾ ਤਾਂ ਕੋਈ ਜਾਣ ਜੋਗਾ ਹੀ ਨਹੀਂ ਕਿਸੇ ਪਾਸੇ।
ਹਾਂ, ਹੋਰ ਹੋਰ।
ਹੁਣ ਜਿਹਨੂੰ ਭਾਈ ਰੋਜ਼ ਦੀ ਰੋਜ਼ ਕੰਮ ਕਰਕੇ ਆਪਦਾ ਲੱਕੜ ਬਾਲਣ ਵੀ ਲਿਆਉਣਾ, ਉਹਨੂੰ
ਹਾਂ, ਰਜਾਈਆਂ ਚੋਂ ਨਿਕਲਣ ਨੂੰ ਜੀ ਨਹੀਂ ਕਰਦਾ, ਕੰਮ ਕਰੇ ਬਿਨਾਂ ਵੀ ਨਹੀਂ ਸਰਦਾ।
ਕੰਮ ਕਰੇ ਬਿਨਾਂ ਨਹੀਂ ਸਰਦਾ, ਉਹਨੂੰ ਕਿੰਨਾ ਮੁਸ਼ਕਲ ਆ ਹਨਾ, ਜਿਹਨੇ ਰੋਜ਼ ਕੰਮ ਕਰਕੇ ਬਈ ਖਾਣਾ ਹਨਾ।
ਹਾਂ ਹਾਂ ਹਾਂ, ਬਹੁਤ ਔਖਾ ਬਈ।
ਤੇ ਵੀ ਊਂ ਕਹਿੰਦੇ ਨੇ, ਚੱਲ ਕਹਿੰਦੇ ਦਸ ਤਰੀਕ ਤੋਂ ਬਾਅਦ ਕਿ ਧੁੱਪ ਨਿਕਲ ਆਊ।
ਅੱਛਾ, ਚਲੋ ਚੰਗੀ ਗੱਲ ਹੈ, ਮਾਲਕ ਕਰੇ ਕਿਰਪਾ।
ਹੂੰ।
ਅੱਗੇ ਤਾਂ ਭਾਈ ਪੁਰਾਣੇ ਬੰਦਿਆਂ 'ਚ ਜਾਨ ਸੀ, ਲਿਆ ਕੇ ਰੇਤਾ ਮਿੱਟੀ ਪਾ ਲੈਂਦੇ ਤੇ ਪਸ਼ੂਆਂ ਥੱਲੇ ਸੁੱਟਦੇ, ਹੁਣ ਤਾਂ ਬਹੁਤ ਜ਼ਿਆਦਾ ਔਖਾ ਹੈ।
ਹਾਂ। ਹੂੰ। ਤੁਹਾਡੇ ਬਈ ਫਰਸ਼ ਲੱਗਿਆ ਹੋਇਆ ਪਸ਼ੂਆਂ ਥੱਲੇ?
ਜੇ ਨਾ ਹੀ ਫਰਸ਼ ਫਰਸ਼ ਸਾਰੇ ਫਰਸ਼ ਹੈ, ਫਰਸ਼ ਬਿਨਾਂ ਤਾਂ ਤੈਨੂੰ ਪਤਾ ਟੋਏ ਟੂਏ ਪੈ ਜਾਂਦੇ ਨੇ, ਫਰਸ਼ ਫਿਰ ਠੰਡਾ ਰਹਿੰਦਾ ਬਾਈ।
ਅੱਛਾ। ਹਾਂ
ਅੱਛਾ, ਜੀਰੀ ਦੀ ਪਰਾਲੀ ਪਰੂਲੀ ਨਾਲ ਅੱਗੇ ਤਾਂ ਸੁੱਕ ਸੱਕ ਬਣਾ ਲੈਂਦੇ, ਐਤਕੀ ਸੁੱਕ ਵੀ ਨਹੀਂ ਬਣੀ ਤੇ ਠੰਡਾ ਥਾਂ ਬਹੁਤ, ਤੂੜੀ ਸਿੱਟਣੀ ਪੈਂਦੀ ਹਰ ਇੱਕ ਥੱਲੇ।
ਹਾਂ। ਅੱਛਾ। ਹਾਂ, ਕੀ ਕਰਿਆ ਜਾਵੇ ਫਿਰ, ਇੰਨੇ ਨਾਲ ਨਿੱਘ ਹੋ ਜਾਂਦਾ ਮਾੜਾ ਤੂੜੀ ਨਾਲ ਹਨਾ।
ਹੋਰ ਹਾਂ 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 ਹਾਂ। ਤੂੜੀ ਯਾਰ ਚਾਰ ਕਾਹਦਾ ਪੈਣ ਲੱਗ ਗਿਆ ਯਾਰ, ਤੂੜੀ ਤਾਂ ਮੰਦਾ ਹੀ ਵਾਲਾ ਹੋ ਗਿਆ, ਤੂੜੀ ਤਾਂ ਕੋਈ ਪੁੱਛਦਾ ਹੀ ਨਹੀਂ ਹੈਂ।
ਅੱਛਾ।
ਹੋਰ ਚਾਰ ਜਿਹੜਾ ਜ਼ਿਆਦਾ ਚਾਰ ਪਾਇਆ ਕਰਕੇ ਵੀ ਤੂੜੀ ਮੰਦੀ ਹੋ ਗਈ ਐਤਕੀ।
ਹੂੰ। ਆਹੋ, ਪਹਿਲਾਂ ਹੁਣ ਉਹ ਚਾਰ ਦੀ ਥਾਂ ਤੇ ਤੂੜੀ ਵਰਤੀ ਦੀ ਸੀ।
ਹੂੰ ਹੂੰ ਹੂੰ।
ਅੱਛਾ, ਐਤਕੀ ਫਿਰ ਰੇਟ ਘੱਟ ਆ ਤੂੜੀ ਦਾ ਹੈਂ।
ਕੀ ਘੱਟ ਹੈ ਯਾਰ, ਕੋਈ ਆਇਆ ਹੀ ਨਹੀਂ ਤੂੜੀ ਵਾਲਾ, ਬਸ ਤੱਕ ਪੈਸੇ ਮੈਂ ਚੱਕਾ ਦਿਆਂਗੇ,
ਤੂੜੀ ਤਾਂ ਦਵਾ ਦਿਆਂਗੇ ਆਪਾਂ, ਕੋਈ ਨੀ,
ਦੇਖਦੇ ਹਾਂ ਕੋਈ ਨਹੀਂ।
ਰੇਟ ਦੀ ਬੜਕ ਰੱਖੀ ਤੂੰ।
ਹਾਂ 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 ਹਾਂ।
ਬਹਿ ਜਾ Pawitar, ਕੁਰਸੀ ਤੇ ਬਹਿ ਜਾ ਪੁੱਤ, ਬਹਿ ਜਾ ਬਹਿ ਜਾ, ਤੇਰੇ ਬੈਠਣ ਵਾਸਤੇ ਆ। ਬਹਿ ਜਾਓ ਜੀ।
ਜਿੰਨਾ ਚਿਰ ਉਬਾਲਾ ਨਹੀਂ ਉਹਦਾ ਨਾ ਮਗਰੋਂ ਚਾਹ ਬਣਦੀ ਨਹੀਂ ਯਾਰ।
ਹੂੰ।
ਜਿਹੜਾ ਦੁੱਧ ਪਾ ਕੇ ਉਹਦੀ ਲਾਹ ਕੇ ਜੇ ਪੀਣ, ਉਹ ਕੱਚੀ ਚਾਹ ਤਾਂ ਬਣਦੀ ਨਹੀਂ ਗੱਲ। ਹਾਂ,
ਉੱਬਲ ਗਈ ਮੈਨੂੰ ਤਾਂ ਲੱਗਦਾ।
ਕਿਵੇਂ ਕਿਹੜਾ ਕਰਿਆ ਕਰਿਆ ਭੱਜ ਕੇ ਜ਼ਿਆਦੇ ਹੋਊਗਾ ਬਾਈ।
ਇਹ ਤਾਂ ਜ਼ਿਆਦਾ ਨਹੀਂ ਮੋਟਰ ਚੱਲੀ ਹੁੰਦੀ ਆ, ਫਿਰ ਤਾਂ ਜ਼ਿਆਦਾ ਹੁੰਦੀ ਹੈ। ਆ ਜਾਣ ਨਾ ਮੜੇ, ਆ ਜਾਣ, ਆ ਜਾਣ, ਆ ਜਾਣ। ਉਹ ਤਾਂ ਲੱਕਾ ਕਰ ਪਹਿਲਾਂ ਮੋਟਰ ਬੰਦਾ ਮੋਟਰ ਬੰਦ ਕਰਕੇ ਆ। ਦਸ ਹਜ਼ਾਰ ਕਿੱਥੇ ਦੂਜਾ ਭੱਜ ਕੇ ਜਾਣਾ, ਪਾਣੀ ਜ਼ਿਆਦਾ ਹੁੰਦਾ।